ਪੰਜਾਬ ਦੀ ਇਨਕਮ ਰੀੜ੍ਹ ਦੀ ਹੱਡੀ।
ਖਬਰਾਂ ਹਨ ਕਿਸਾਨ ਦੀਆਂ।
ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਨੂੰ ਲੁੱਟਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਕੇਜਰੀਵਾਲ ਭਗਵੰਤ ਮਾਨ ਸਰਕਾਰ ਮੁਰਦਾਬਾਦ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.
ਮੈਂ ਕੇਵਲ ਕਾਲੀਆ, ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ ਪਠਾਨਕੋਟ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਉੱਤੇ ਟਰੈਕਟਰ ਤੇ ਵਹੀਕਲ ਮਾਰਚ ਕਰ ਰਹੇ ਹਾਂ। ਸਾਡੀ ਮੰਗ ਆ ਭਈ ਇਹ ਜਿਹੜੀ ਨੀਤੀ ਆ, ਇਹ ਕਿਸਾਨ ਵਿਰੋਧੀ ਆ ਤੇ ਲੋਕ ਵਿਰੋਧੀ ਆ। ਬਗੈਰ ਕਿਸੇ ਨੂੰ ਮੁਆਵਜ਼ਾ ਦਿੱਤਿਓਂ ਧੱਕੇਸ਼ਾਹੀ ਨਾਲ ਸਰਕਾਰ ਇਹਦੇ ਤੇ ਕਬਜ਼ਾ ਕਰਨਾ ਚਾਹੁੰਦੀ ਆ। ਜਿਹੜੇ ਉਹ ਲਾਲਚ ਦੇ ਰਹੇ ਨੇ ਲੋਕਾਂ ਨੂੰ, ਉਹ ਬੇਵਜ੍ਹਾ ਨੇ, ਉਹਦਾ ਕੋਈ ਮਤਲਬ ਨਹੀਂ। ਜਿਹੜੇ ਮੁਹਾਲੀ 'ਚ ਅਕਵਾਇਰ ਕੀਤੀਆਂ ਸੀ ਜ਼ਮੀਨਾਂ, ਪਲਾਟ ਦੇਣ ਦਾ ਕਿਸਾਨਾਂ ਨੂੰ ਵਾਅਦਾ ਕੀਤਾ ਸੀ, ਅੱਜ ਵੀ ਉਹ ਕਿਸਾਨ ਰੁਲਦੇ ਫਿਰਦੇ ਨੇ, ਉਹਨਾਂ ਦੇ ਕਿਤੇ ਵੀ ਪਲਾਟ ਨਹੀਂ ਲੱਭਦੇ, ਨਾ ਕਮਰਸ਼ੀਅਲ ਨਾ ਰੈਜ਼ੀਡੈਂਸ਼ੀਅਲ। ਇਹ ਲਾਲਚ ਦੇ ਕੇ ਜ਼ਬਰਦਸਤੀ ਬਗੈਰ ਪੈਸੇ ਤੋਂ, ਬਗੈਰ ਮੁਆਵਜ਼ੇ ਤੋਂ ਲੋਕਾਂ ਦੀਆਂ ਜ਼ਮੀਨਾਂ ਹੜੱਪਣਾ ਚਾਹੁੰਦੇ ਨੇ। ਇਹ ਲੈਂਡ ਮਾਫੀਆ ਦੇ ਯਾਰ ਨੇ, ਇਹ ਕਾਰਪੋਰੇਟ ਘਰਾਣਿਆਂ ਦੇ ਯਾਰ ਨੇ। ਸਾਡੇ ਗਰੀਬਾਂ ਕੋਲੋਂ ਜ਼ਮੀਨਾਂ ਖੋਹ ਕੇ ਇਹ ਉਹਨਾਂ ਨੂੰ ਦੇਣਾ ਚਾਹੁੰਦੇ ਨੇ। ਜੇਕਰ ਇਹਨਾਂ ਕਲੋਨੀਆਂ ਉਸਾਰਨੀਆਂ ਨੇ, ਬਥੇਰੇ ਥਾਂ ਨੇ ਉਜਾੜਾਂ ਵਿੱਚ ਜਿੱਥੇ ਉਸਾਰੀਆਂ ਜਾ ਸਕਦੀਆਂ। ਸ਼ਹਿਰਾਂ ਦੇ ਦੁਆਲੇ ਕੀਮਤੀ ਜ਼ਮੀਨਾਂ ਨੂੰ ਅਕਵਾਇਰ ਕਰਨ ਦਾ ਕੋਈ ਮਤਲਬ ਨਹੀਂ। ਕਿਸਾਨ ਇਹਨਾਂ ਜ਼ਮੀਨਾਂ ਨੂੰ ਅਕਵਾਇਰ ਨਹੀਂ ਹੋਣ ਦੇਣਗੇ, ਭਾਵੇਂ ਜਿੰਨੀਆਂ ਮਰਜ਼ੀ ਕੁਰਬਾਨੀਆਂ ਕਰਨ। ਜਿੱਦਾਂ ਤਿੰਨ ਕਾਨੂੰਨ ਵਾਪਸ ਕਰਾਏ ਸੀ, ਇਸੇ ਤਰ੍ਹਾਂ ਇਹ ਵੀ ਨੀਤੀ ਵਾਪਸ ਕਰਾਵਾਂਗੇ।
ਕਿੰਨੀ ਏਕੜ ਜ਼ਮੀਨ ਪਠਾਨਕੋਟ ਦੀ ਹੈਗੀ ਹੈ ਤੇ ਕਿਸ ਇਲਾਕੇ ਦੇ ਵਿੱਚ ਹੈਗੀ ਉਹ?
ਇਹ 12 ਪਿੰਡ ਨੇ ਜ਼ਿਲ੍ਹੇ ਪਠਾਨਕੋਟ ਦੇ ਤੇ 1000 ਕਿੱਲੇ ਤੋਂ ਵੱਧ ਉਪਜਾਊ ਜ਼ਮੀਨ ਇੱਥੋਂ ਮਲਕਪੁਰ ਤੋਂ ਲੈ ਕੇ ਸੁਜਾਨਪੁਰ ਦੇ ਲਾਗੇ ਮੈਰੇ, ਮੈਰੇ ਤੋਂ ਮਨਵਾਲ ਤੱਕ ਜਿਹੜੀ ਲੱਸ ਦੀ ਲੱਸ ਜਾਂਦੀ ਹੈ, ਸਾਰੀ ਐਕਵਾਇਰ ਕਰ ਰਹੇ ਨੇ, ਜਿਹਦਾ ਕੋਈ ਮਤਲਬ ਨਹੀਂ। ਜੇ ਇਹਨਾਂ ਕਲੋਨੀਆਂ ਬਣਾਉਣੀਆਂ ਨੇ ਤੇ ਆਹ ਜਿਹੜਾ ਸ਼ਾਹਪੁਰ ਕੰਢੀ ਡੈਮ ਦੀ ਜ਼ਮੀਨ ਉੱਦਾਂ ਹੀ ਪਈ ਹੋਈ ਆ, ਢੱਠਣ ਡਈਆਂ ਨੇ ਇਮਾਰਤਾਂ। ਉੱਥੇ ਜਿੰਨੀਆਂ ਮਰਜ਼ੀ ਬਹੁ ਮੰਜ਼ਿਲਾਂ ਬਣਾ ਲੈਣ, ਅਜੇ ਤੇ ਗਾਹਕ ਹੀ ਹੈ ਨਹੀਂ। ਪਿਛਲੀਆਂ ਕਲੋਨੀਆਂ ਸਾਰਿਆਂ ਦਾ ਗਾਹਕ ਕੋਈ ਨਹੀਂ ਤੇ ਇਹਦਾ ਗਾਹਕ ਕੌਣ ਆਵੇਗਾ? ਇਹ ਕਲੋਨੀਆਂ ਨਹੀਂ ਉਸਰਨੀਆਂ। ਮਾੜੀਆਂ ਮੋਟੀਆਂ ਸੜਕਾਂ ਬਣਾ ਕੇ ਲੋਕਾਂ ਨੂੰ ਜਿਹੜਾ ਲਾਲਚ ਦੇ ਰਹੇ ਨੇ ਵੀ ਲੱਖ ਲੱਖ ਰੁਪਈਆ ਦਿਆਂਗੇ, ਉਹ ਇਹਨਾਂ ਦੇਣਾ ਛੱਡ ਦੇਣਾ ਤੇ 10 ਏਕੜਾਂ ਦਾ ਮਾਲਕ, 5 ਕਿੱਲਿਆਂ ਦਾ ਮਾਲਕ ਭੁੱਖਾ ਮਰੇਗਾ ਜੇ ਇਹ ਨੀਤੀ ਲਾਗੂ ਹੋ ਜਾਂਦੀ ਆ। ਰੇਹੜੀਆਂ ਲਾ ਕੇ ਗੁਜ਼ਾਰਾ ਕਰਨਗੇ, ਅਸੀਂ ਹੋਣ ਨਹੀਂ ਦਿਆਂਗੇ।
ਜਰਨੈਲ ਸਿੰਘ ਸਰਪੰਚ, ਐਕਸ ਸਰਪੰਚ ਇਸਲਾਮਪੁਰ। ਅਸੀਂ ਅੱਜ ਦਾ ਜਿਹੜਾ ਹੈਗਾ ਪ੍ਰਦਰਸ਼ਨ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਸਾਡੇ ਪੂਰੇ ਪਿੰਡ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਅਸੀਂ ਕੀਤਾ ਜਾ ਰਿਹਾ, ਜਦ ਕਿ ਸਾਡੀ ਲੈਂਡ ਪੂਲਿੰਗ ਦੀ ਸਕੀਮ ਦੇ ਵਿੱਚ ਅਸੀਂ ਆਉਣ ਨੂੰ ਸਹਿਮਤ ਨਹੀਂ ਹਾਂ। ਇੱਕ ਵੀ ਇੰਚ ਅਸੀਂ ਜਗ੍ਹਾ ਦੇਣ ਨੂੰ ਤਿਆਰ ਨਹੀਂ ਹਾਂ। ਸਾਡੀ ਰੋਜੀ ਰੋਟੀ ਜਿਹੜੀ ਹੈ ਇਸੇ ਮਸਲੇ ਤੇ ਚੱਲਦੀ, ਇਸੇ ਜ਼ਮੀਨ ਤੇ ਚੱਲਦੀ ਹੈਗੀ ਹੈ। ਛੋਟੇ ਛੋਟੇ ਜ਼ਿਮੀਂਦਾਰ ਨੇ, ਸਾਰਾ ਦਾ ਕਾਰੋਬਾਰ ਇਸੇ ਤੇ ਡਿਪੈਂਡ ਹੈਗਾ। ਅਸੀਂ ਅੱਜ ਸਰਕਾਰ ਨੂੰ ਪ੍ਰਦਰਸ਼ਨ ਕਰ ਰਹੇ ਹਾਂ, ਜ਼ੋਰ ਪਾ ਰਹੇ ਹਾਂ ਵੀ ਇਸ ਪਾਲਿਸੀ ਨੂੰ ਰੱਦ ਕੀਤਾ ਜਾਏ, ਤੇ ਨਹੀਂ ਤਾਂ ਅਸੀਂ ਇਸ ਤੋਂ ਵੀ ਵੱਡਾ ਸੰਘਰਸ਼ ਅਗਾਂਹ ਨੂੰ ਕਰਨੇ ਜਾ ਰਹੇ ਹਾਂ। ਧੰਨਵਾਦ।
ਮਾਮਲੇ ਨੂੰ ਲੈ ਕੇ ਨਾ।
ਇਹ ਲੈਂਡ ਪੂਲਿੰਗ ਦੇ ਬਰਖਲਾਫ ਅਸੀਂ ਪੂਰੀ, ਜਿੰਨੇ ਵੀ ਸਾਡੇ ਇਲਾਕਾ ਨਿਵਾਸੀ ਹੈਗੇ ਆ, ਅਸੀਂ ਲੈਂਡ ਪੂਲਿੰਗ ਦੇ ਬਰਖਲਾਫ ਹੈਗੇ ਆ। ਸਾਨੂੰ ਇਹਨਾਂ ਨੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਗੁੰਮਰਾਹ ਹੋ ਜਾ, ਅਸੀਂ ਇਹਨਾਂ ਅੱਗੇ ਗੁੰਮਰਾਹ ਹੋਣਾ ਨਹੀਂ ਚਾਹੁੰਦੇ। ਅਸੀਂ ਆਪ ਗਰੀਬੀ ਝੱਲੀ ਹੈ, ਬੜੀ ਮੁਸ਼ਕਲ ਨਾਲ ਜ਼ਮੀਨਾਂ ਨੂੰ ਆਪਣੇ ਟਾਈਮ ਦੇ ਪੱਥਰ ਚੁੱਕ ਕੇ ਪੈਲੀਆਂ ਨੂੰ ਤਿਆਰ ਕੀਤਾ ਗਿਆ। ਸਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਖਰਾਬ ਕਰ ਰਹੇ ਨੇ, ਉਹਨਾਂ ਦੀ ਰੋਜੀ ਰੋਟੀ ਖਿੱਚਣਾ ਚਾਹੁੰਦੇ ਨੇ। ਅਸੀਂ ਆਪਣੀ ਰੋਜੀ ਰੋਟੀ ਉਹਨਾਂ ਦੇ ਹੱਥੋਂ ਨਹੀਂ ਨਿਕਲਣ ਦੇਣੀ। ਲੈਂਡ ਪੂਲਿੰਗ, ਅਸੀਂ ਆਪਣੀ ਜ਼ਮੀਨਾਂ, ਅਸੀਂ ਮਰ ਜਾਂਗੇ, ਅਸੀਂ ਆਪਣੀਆਂ ਜ਼ਮੀਨਾਂ ਕਿਸੇ ਵੀ ਹਾਲ ਪੰਜਾਬ ਸਰਕਾਰ ਨੂੰ ਨਹੀਂ ਦੇਣੀਆਂ ਨਾ। ਅਸੀਂ ਭਗਵੰਤ ਮਾਨ ਸਰਕਾਰ ਨੂੰ ਦਾਅਵਾ ਕਰਨੇ ਆ, ਤੁਸੀਂ ਜਿੱਦਾਂ ਸਰਕਾਰ ਆਪਣੀ ਲਿਆਂਦੀ ਸੀ, ਉਸੇ ਹਿਸਾਬ ਨਾਲ ਆਪਣੀ ਸਰਕਾਰ ਵਾਪਸ ਲੈ ਦਿਓ। ਅਸੀਂ ਤੁਹਾਨੂੰ ਆਪਣੀ ਜ਼ਮੀਨ ਕਿਸੇ ਬੇਸ ਤੇ ਵੀ ਨਹੀਂ ਦੇਣੀ ਹੈ ਜੀ।